ਪਾਰਕਿੰਗ ਆ, ਜਿੱਥੇ ਆਪਾਂ ਗੱਡੀ ਲਾ ਕੇ ਤੇ ਇਸ ਸਥਾਨ ਦੇ ਦਰਸ਼ਨ ਕਰਾਂਗੇ। ਜੰਮੂ ਕਸ਼ਮੀਰ ਸ੍ਰੀਨਗਰ ਦੀ ਯਾਤਰਾ ਦੌਰਾਨ ਅੱਜ ਆਪਾਂ ਪਹੁੰਚ ਗਏ ਹਾਂ baramulla। ਇਸ ਸ਼ਹਿਰ ਵਿੱਚ ਛੇਵੀਂ ਪਾਤਸ਼ਾਹੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਸਥਾਨ ਆ, ਜੋ ਤਕਰੀਬਨ ਸ੍ਰੀਨਗਰ ਛੇਵੀਂ ਪਾਤਸ਼ਾਹੀ ਗੁਰਦੁਆਰਾ ਸਾਹਿਬ ਤੋਂ 83 ਕੁ ਕਿਲੋਮੀਟਰ ਦਾ ਪੰਧ ਜਿਹੜਾ ਉਹ ਪਿਆ ਵਾ। ਤੇ ਇਹ ਜਿਹੜਾ baramulla ਦਾ ਇਲਾਕਾ ਜਿਹਲਮ ਦਰਿਆ ਦੇ ਨੇੜੇ ਆ। ਤੇ ਆਓ ਆਪਾਂ ਇਸ ਸਥਾਨ ਦੇ ਦਰਸ਼ਨ ਕਰੀਏ। ਸਾਰੇ ਪਿਆਰ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਜਿਹੜੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਦਿਦਾਰੇ ਕਰ ਰਹੇ ਹਾਂ, ਇੱਥੇ ਇਤਿਹਾਸ ਜਿਹੜਾ ਵਾ ਉਹ ਕੀਤਾ ਆ। 19 ਜੂਨ 1595 ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਦੋਂ ਕਸ਼ਮੀਰ ਆਏ ਆ, ਕਿਉਂਕਿ ਉਹਨਾਂ ਤੋਂ ਪਹਿਲਾਂ ਗੁਰੂ ਨਾਨਕ ਸਾਹਿਬ ਮਹਾਰਾਜ ਉਹਨਾਂ ਨੇ ਕਸ਼ਮੀਰ ਦਾ ਦੌਰਾ ਕੀਤਾ। ਤੇ ਜਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਸ਼ਮੀਰ ਆਏ 1619 ਈਸਵੀ ਨੂੰ, ਉਹ ਜਦੋਂ ਪੰਜਾਬ ਤੋਂ ਕਸ਼ਮੀਰ ਇੱਧਰ ਉਹਨਾਂ ਟਰੈਵਲ ਕੀਤਾ ਵਾ, ਬਹਿਰਾਮ ਪਾਸ, ਮੁਗਲ ਰੋਡ, ਸ਼ਾਹ ਜੀ ਮਾਰਗ, ਪੁਲਵਾਮਾ, ਫਿਰ ਗੁਰੂ ਜੀ ਰੈਨਾਵਾੜੀ, ਕਾਠੀ ਦਰਵਾਜ਼ਾ, ਜਿਸ ਥਾਂ 'ਤੇ ਆਪਾਂ 2 ਦਿਨ ਰੁਕੇ ਆ, ਉੱਥੋਂ ਫਿਰ ਮਹਾਰਾਜ ਅੱਗੇ ਚੱਲੇ ਆ। ਫਿਰ ਇਹਨਾਂ ਥਾਵਾਂ 'ਤੇ ਸਤਿਗੁਰੂ ਜੀ ਨੇ ਟਰੈਵਲ ਕਰਦਿਆਂ 55 ਕੁ ਕਿਲੋਮੀਟਰ ਦਾ ਇਹ ਸਫ਼ਰ ਜਿਹੜਾ ਕੋਟ ਤੀਰਥੀ, ਜਿੱਥੇ ਆਪਾਂ ਖਲੋਤੇ ਹਾਂ baramulla, ਇਹ ਉਹ ਥਾਂ ਵਾ ਜਿਹੜੀ ਜਿਹਲਮ ਦਰਿਆ ਦੇ ਸੱਜੇ ਪਾਸੇ ਸੁਸ਼ੋਭਿਤ ਆ, ਜਿੱਥੋਂ ਦੇ ਆਪਾਂ ਦਰਸ਼ਨ ਕੀਤੇ ਆ। ਇੱਥੇ ਇੱਕ ਇਤਿਹਾਸਕ ਦਰਖਤ ਜਿਹੜੀ ਟਾਹਣੀ ਮਹਾਰਾਜ ਨੇ ਚਿਨਾਰ ਦੇ ਰੁੱਖ ਦੀ, ਉਹ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਲਾਈ, ਉਹ ਇੱਥੇ ਸੰਭਾਲੀ ਹੋਈ ਆ। ਇੱਥੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਉਹਨਾਂ ਨੇ ਸਿੱਖ ਧਰਮ ਦਾ ਪ੍ਰਚਾਰ ਪ੍ਰਸਾਰ ਜਿਹੜਾ ਉਹ ਕੀਤਾ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਬਾਅਦ। ਇੱਥੇ ਜੋ ਸਿੱਖ ਮਹਾਰਾਜ ਨੂੰ ਮਿਲਿਆ ਭਾਈ ਸੁਥਰਾ ਜੀ, ਜਿਨ੍ਹਾਂ ਦਾ ਇਤਿਹਾਸ ਆਪਾਂ ਪੜ੍ਹਦੇ ਹਾਂ, ਉਹਨੂੰ ਕੁਥਰਾ ਕਿਹਾ ਜਾਂਦਾ ਸੀ।
ਉਹ ਬੰਦਾ ਜਿਹਨੂੰ ਇੱਦਾਂ ਕਹਿ ਲਈਏ ਵੀ ਕਿਸੇ ਚੀਜ਼ ਦਾ ਕੋਈ ਪਤਾ ਨਹੀਂ ਆ, ਜਿਹਨੂੰ ਲੋਕ ਵੀ ਜਿਹੜੇ ਆ ਉਹ ਪ੍ਰਵਾਨ ਨਹੀਂ ਕਰਦੇ, ਪਰ ਛੇਵੇਂ ਪਾਤਸ਼ਾਹ ਮਹਾਰਾਜ ਉਸ ਕੁਥਰੇ ਨੂੰ ਆਪਣੇ ਨਾਲ ਲੈ ਕੇ, ਤੇ ਮਹਾਰਾਜ ਨੇ ਵੇਖੋ ਬਚਨ ਕੀ ਕੀਤਾ। ਸਾਹਿਬ ਕਹਿੰਦੇ ਵੀ ਇਹ ਕੁਥਰਾ ਨਹੀਂ ਆ। ਜਦੋਂ ਪੁੱਛਿਆ ਸੀ ਤੇ ਕਿਸੇ ਨੇ ਆਖਿਆ ਵੀ ਮਹਾਰਾਜ, ਇਹ ਤੇ ਕੁਥਰਾ ਆ। ਤੇ ਛੇਵੇਂ ਪਾਤਸ਼ਾਹ ਮਹਾਰਾਜ ਨੇ ਆਖਿਆ ਵੀ ਇਹ ਕੁਥਰਾ ਨਹੀਂ ਆ, ਇਹ ਸੁਥਰਾ ਆ। ਤੇ ਫਿਰ ਉਹਦਾ ਨਾਂ ਭਾਈ ਸੁਥਰਾ ਕਰਕੇ ਇਤਿਹਾਸ ਵਿੱਚ ਆਇਆ। ਤੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੀ ਸੰਗਤ ਭਾਈ ਸੁਥਰਾ ਜੀ ਨੇ ਕੀਤੀ ਆ। ਤੇ ਬਹੁਤ ਸਾਰੀਆਂ ਸਾਖੀਆਂ ਆਪਾਂ ਭਾਈ ਸੁਥਰਾ ਜੀ ਦੀਆਂ ਪੜ੍ਹਦੇ ਹਾਂ। ਤੇ ਇਹ ਵੀ ਉਹਨਾਂ ਦੇ ਦੋਹੇ ਵੀ ਕੁਛ ਸਾਨੂੰ ਇਤਿਹਾਸ ਵਿੱਚ ਮਿਲਦੇ ਆ, ਜਿਨ੍ਹਾਂ ਵਿੱਚੋਂ ਆਪਾਂ ਪੜ੍ਹਦੇ ਹਾਂ, ਹੱਥ ਦੀ ਰਹਿ ਗਈ ਹੱਥ ਵਿੱਚ, ਮੂੰਹ 'ਚ ਰਹਿ ਗਈ ਗਿਰਾਹ, ਲੱਖ ਦੀ ਲਾਹਨਤ ਤੇਰੇ ਸੁਥਰਿਆ, ਜੇ ਦਮ ਦਾ ਕਰੇਂ ਵਿਸਾਹ। ਉਹਨਾਂ ਨੇ ਆਖਿਆ ਵੀ ਜੇ ਤੂੰ ਇੱਕ ਦਮ ਦਾ ਵੀ ਵਿਸਾਹ ਕਰੇਂ ਤੇ ਲੱਖ ਦੀ ਲਾਹਨਤ ਆ, ਕਿਉਂਕਿ ਇੱਥੇ ਕੋਈ ਪਤਾ ਨਹੀਂ ਆ ਵੀ ਹੱਥ ਦੀ ਬੁਰਕੀ ਜਿਹੜੀ ਆ ਹੱਥ 'ਚ ਰਹਿ ਜਾਏ ਤੇ ਜਿਹੜੀ ਗਿਰਾਹੀ ਮੂੰਹ 'ਚ ਪਾਈ ਆ ਉਹ ਵੀ ਖਾਣ ਦਾ ਜਿਹੜਾ ਹੁਕਮ ਨਾ ਹੋਵੇ। ਖੈਰ, ਬਹੁਤ ਵਿਅੰਗਮਈ ਢੰਗ ਨਾਲ ਭਾਈ ਸੁਥਰਾ ਨੇ ਗੁਰੂ ਨਾਨਕ ਦੇ ਘਰ ਦੀ ਸੇਵਾ ਕੀਤੀ ਆ। ਫਿਰ ਛੇਵੇਂ ਪਾਤਸ਼ਾਹ ਮਹਾਰਾਜ, ਉਹਨਾਂ ਤੋਂ ਬਾਅਦ ਜਦੋਂ ਖਾਲਸਾ ਰਾਜ ਜਿਹੜਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਲੋਕੇਟ ਹੁੰਦਾ, ਉਸ ਸਮੇਂ ਦੌਰਾਨ ਸਰਦਾਰ ਹਰੀ ਸਿੰਘ ਨਲਵਾ ਜਦੋਂ ਕਸ਼ਮੀਰ ਦਾ ਗਵਰਨਰ ਬਣਦਾ ਆ, 1819 ਤੋਂ ਲੈ ਕੇ 1821 ਈਸਵੀ ਤੱਕ ਸਰਦਾਰ ਹਰੀ ਸਿੰਘ ਨਲਵਾ ਕਸ਼ਮੀਰ ਦਾ ਗਵਰਨਰ ਰਿਹਾ। ਉਸ ਵੇਲੇ ਤਿੰਨਾਂ ਪਿੰਡਾਂ ਦੀ ਜ਼ਗੀਰ ਇਸ ਸਥਾਨ ਨੂੰ ਉਹਨਾਂ ਨੇ ਦਿੱਤੀ ਆ, ਜਨਬਾਜਪੁਰਾ, ਨਡੀਹਾਲ, ਵੋਡਰਾ। ਉਹਨਾਂ ਨੇ ਇੱਥੇ ਫਿਰ ਜਿਹੜੇ ਚਿਨਾਰ ਦੇ ਰੁੱਖ ਆ ਨੇੜੇ ਨੇੜੇ, ਇਹ ਸਾਰੇ ਸਥਾਨ ਦੀ ਸੇਵਾ ਵੀ ਉਹਨਾਂ ਨੇ ਕਰਾਈ। ਤੇ ਫਿਰ ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਉਹਨਾਂ ਨੇ ਇਸ ਜ਼ਗੀਰ ਨੂੰ ਹੋਰ ਵਧਾਇਆ ਤੇ ਚਾਰ ਪਿੰਡਾਂ ਦੀ ਹੋਰ ਜ਼ਗੀਰ ਇਹਦੇ ਨਾਲ ਲਾਈ ਆ ਤੇ 3000 ਪਰ ਐਨਮ ਜਿਹੜੀ ਆ ਉਹ ਇਸ ਹੋਲੀ ਪਲੇਸ ਨੂੰ ਦਿੱਤੀ ਆ। ਆਸਟ੍ਰੇਲੀਅਨ ਟਰੈਵਲਰ ਬਾਰਨ ਚਾਰਲਸ ਹਿਊਜ਼, ਉਹ ਵੀ ਇਸ ਥਾਂ ਤੇ ਖਾਲਸਾ ਰਾਜ ਵੇਲੇ ਆਇਆ। ਫਿਰ ਇਸ ਥਾਂ ਨੂੰ ਬਣਾਇਆ ਭਾਈ ਦਇਆ ਰਾਮ, ਉਹਨਾਂ ਨੇ ਕੰਸਟਰਕਟ ਕੀਤਾ ਇਹ ਸਾਰਾ। ਉਹਨਾਂ ਤੋਂ ਬਾਅਦ ਭਾਈ ਲਾਲ ਚੰਦ, ਭਾਈ ਜੱਸਾ ਸਿੰਘ, ਭਾਈ ਗੁਰਦਿਆਲ ਸਿੰਘ, ਉਹਨਾਂ ਨੇ ਸੇਵਾ ਇੱਥੇ ਕੀਤੀ ਆ। ਉਹਨਾਂ ਦਾ ਜ਼ਿਕਰ ਇੱਥੇ ਸਾਨੂੰ ਮਿਲਦਾ।
ਸਰਦਾਰ ਗੁਰਦਿਆਲ ਸਿੰਘ ਜਿਹੜੇ ਮੁੱਖ ਸੇਵਾਦਾਰ ਰਹੇ ਆ, ਉਹਨਾਂ ਨੇ ਇੱਥੋਂ ਛੋਟੀ ਕੁਟੀਆ ਤੋਂ ਜਿਹੜੀ ਸ਼ੁਰੂਆਤ ਕੀਤੀ ਆ, ਕੰਸਟਰਕਟਡ ਇਹ ਕੁਟੀਆ 1815 ਤੋਂ 1820 ਤੱਕ ਇੱਥੇ ਜਿਹੜੇ ਸੁਸ਼ੋਭਿਤ ਰਾਜ ਦਾ ਸਰੂਪ ਉਹ ਹੱਥ ਲਿਖਤ ਆ, ਨੀਅਰਲੀ 200 ਈਅਰ ਓਲਡ ਇਸ ਗੁਰਦੁਆਰਾ ਸਾਹਿਬ। ਫਿਰ ਜਦੋਂ ਖਾਲਸਾ ਰਾਜ ਜਿਹੜਾ 1848-49 ਦੇ ਵਿੱਚ ਜਿੱਥੇ ਲਾਹੌਰ ਦੇ ਉਸ ਸੰਮਣ ਬੁਰਜ ਤੇ ਖਾਲਸਾ ਰਾਜ ਦਾ ਝੰਡਾ ਉਤਰਦਾ, ਉੱਥੇ ਯੂਨੀਅਨ ਜੈਕ ਦਾ ਝੰਡਾ ਜਿਹੜਾ ਚੜ੍ਹਦਾ ਆ। ਇੱਥੇ ਫਿਰ ਡੋਗਰਾ ਰੂਲ ਆਇਆ। ਮਹਾਰਾਜਾ ਪ੍ਰਤਾਪ ਸਿੰਘ 1848 ਤੋਂ 1925 ਤੱਕ ਉਹਨਾਂ ਨੇ ਇਹ ਜ਼ਗੀਰ ਜਿਹੜੀ ਆ ਗਰੰਟਡ ਰੱਖੀ। ਉਹਨਾਂ ਤੋਂ ਬਾਅਦ ਜਦੋਂ ਸਿੱਖੀ ਦੇ ਪ੍ਰਚਾਰ ਪ੍ਰਸਾਰ ਵਾਸਤੇ ਜਿਹੜੀਆਂ ਸ਼ਖਸੀਅਤਾਂ ਵਾ, ਉਹਨਾਂ ਦੀ ਕਾਨਫਰੰਸ ਹੁੰਦੀ ਰਹੀ ਆ, ਸਿੱਖ ਸੁਧਾਰ ਮੂਵਮੈਂਟ ਹੋਈ ਆ, ਜਿਹੜੀਆਂ ਪੋਲੀਟੀਕਲ ਐਕਟੀਵਿਟੀ ਵੈਲੀ 'ਚ ਹੋਈਆਂ ਜਾਂ ਰਿਲੀਜੀਅਸ ਸੋਸ਼ਲ ਕੋਈ ਵੀ ਐਕਟੀਵਿਟੀ ਆ, 1922 ਤੇ 1923 ਸਰਦਾਰ ਹਰਬੰਸ ਸਿੰਘ ਅਟਾਰੀ, ਸਰਦਾਰ ਜੋਧ ਸਿੰਘ, ਭਾਈ ਵੀਰ ਸਿੰਘ, ਭਾਈ ਗੁਰਮੁਖ ਸਿੰਘ ਤੇ ਹੋਰ ਜਿਹੜੇ ਸਿੱਖ ਵਿਦਵਾਨ ਜਿਹੜੇ ਦਰਦ ਰੱਖਣ ਵਾਲੇ ਸਨ, ਅਕਾਲੀ ਕਾਨਫਰੰਸ, ਸਿੱਖ ਗੁਰਦੁਆਰਾ ਮੂਵਮੈਂਟ ਉਹ ਇੱਥੇ ਲਾਂਚ ਹੋਈ ਆ। ਫਿਰ ਉਹਦੇ ਤੋਂ ਬਾਅਦ ਸਿੱਖ ਲੀਡਰ, ਰਾਈਟਰ, ਸਕਾਲਰ ਇੱਥੇ ਪ੍ਰਚਾਰ ਪ੍ਰਸਾਰ ਜਿਹੜਾ ਉਹ ਲਗਾਤਾਰ ਜਾਰੀ ਰਿਹਾ। ਇਹ ਜ਼ਿਕਰ ਉਹਨਾਂ ਨੇ ਕੀਤਾ ਵੀ ਗੁਰੂ ਸਾਹਿਬਾਨ ਦੀਆਂ ਸਿੱਖਿਆਵਾਂ ਸਰਦਾਰ ਸੰਤ ਸਿੰਘ ਤੇਗ, ਤਿਆਗੀ ਬੁੱਧ ਸਿੰਘ, ਸਰਦਾਰ ਹਰਬੰਸ ਸਿੰਘ ਆਜ਼ਾਦ, ਸਰਦਾਰ ਸਾਧੂ ਸਿੰਘ ਰੇਂਜਰ, ਸਰਦਾਰ ਸ਼ੇਰ ਸਿੰਘ DFO, Sardar Tirath Singh DC, Bhai Asa Singh, Bhai Ranjit Singh, Sardar Paramjit Singh, Bhai Makhan Singh Shah and ਮੈਨੀ ਮੋਰ, ਉਹਨਾਂ ਨੇ ਸੇਵਾ ਸੰਭਾਲ ਜਿਹੜੀ ਉਹ ਲਗਾਤਾਰ ਜਾਰੀ ਰੱਖੀ ਆ। ਇੱਥੇ ਬਹੁਤ ਸੋਹਣਾ ਪ੍ਰਬੰਧ ਆ, ਆਸ-ਪਾਸ ਦਾ ਜਿਹੜਾ ਆਪਾਂ ਇਲਾਕਾ ਉਹ ਵੇਖਿਆ ਵਾ ਤੇ ਇਹ ਥਾਂ ਇਤਿਹਾਸ ਵਿੱਚ ਇਹ ਮਹੱਤਵ ਰੱਖਦੀ ਆ। ਸੋ ਸਾਨੂੰ ਇਹਨਾਂ ਥਾਵਾਂ ਦੇ ਦਰਸ਼ਨ ਦੀਦਾਰੇ ਕਰਕੇ ਇਤਿਹਾਸ ਤੋਂ ਜਾਣੂ ਹੋਣ ਦੀ ਲੋੜ ਆ। ਆਓ ਆਪਾਂ ਦਰਬਾਰ ਹਾਲ ਦੇ ਦਰਸ਼ਨ ਕਰੀਏ। ਇਹ ਇੱਥੋਂ ਦਾ ਇਤਿਹਾਸਕ ਖੂਹ ਆ। ਫਿਰ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਹੱਥੀਂ ਲਗਾਈ ਚਿਨਾਰ ਦੀ ਟਹਿਣੀ, ਇਹ ਉਹ ਆਪਾਂ ਦਰਸ਼ਨ ਕੀਤੇ ਆ।
ਇਹ ਦਰਬਾਰ ਹਾਲ ਜੋ ਬਹੁਤ ਸੋਹਣਾ ਇੱਥੇ ਬਣਾਇਆ ਆ। ਇਹ ਸਾਰੀ ਜਿਹੜੀ ਸੇਵਾ ਕਾਰ ਸੇਵਾ ਵਾਲੇ ਬਾਬਾ ਹਰਬੰਸ ਸਿੰਘ ਜੀ ਦਿੱਲੀ ਵਾਲੇ, ਉਹਨਾਂ ਦੇ ਸਮੂਹ ਸਿੰਘਾਂ ਵੱਲੋਂ ਜਿਹੜੀ ਉਹ ਕੀਤੀ ਜਾ ਰਹੀ ਆ। ਤੇ ਬਹੁਤ ਸੋਹਣਾ ਇਸ ਥਾਂ ਦਾ ਪ੍ਰਬੰਧ ਆ। ਗੁਰਦੁਆਰਾ ਸਾਹਿਬ ਦੇ ਇਰਦ ਗਿਰਦ ਬਹੁਤ ਸ਼ਾਨਦਾਰ ਸੋਹਣਾ ਮਾਹੌਲ ਆ। ਉੱਚੇ ਉੱਚੇ ਪਹਾੜ baramulla ਦੇ ਤੇ ਚਨਾਰ ਦੇ ਜਿਹੜੇ ਰੁੱਖ ਆ ਉਹ ਇੱਥੇ ਮੌਜੂਦ ਆ। ਸੋ ਇਹ ਆਪਾਂ ਦਰਸ਼ਨ ਦੀਦਾਰੇ ਕੀਤੇ ਆ ਗੁਰਦੁਆਰਾ ਛੇਵੀਂ ਪਾਤਸ਼ਾਹੀ ਜੋ baramulla ਵਿਖੇ ਮੌਜੂਦ ਆ। ਵਾਹਿਗੁਰੂ ਖਾਲਸਾ। ਜਿਸ ਵੀ ਗੁਰਦੁਆਰਾ ਸਾਹਿਬ ਵਿੱਚ ਆਓ, ਬਹੁਤ ਸੋਹਣਾ ਕਾਰ ਸੇਵਾ ਵਾਲੇ ਸਿੰਘਾਂ ਦਾ ਪ੍ਰਬੰਧ ਆ। ਚਾਹ ਪ੍ਰਸ਼ਾਦਾ ਹਰ ਵੇਲੇ ਤੁਹਾਨੂੰ ਤਿਆਰ ਮਿਲਦਾ ਵਾ। ਚਾਹ ਨਾਲ ਰਸ, ਪ੍ਰਸ਼ਾਦਾ, ਲੰਗਰ ਤੇ ਬਹੁਤ ਸੋਹਣਾ ਮਾਹੌਲ ਆ। ਇੱਥੇ ਆਪਾਂ ਇਹ ਸਮਾਪਤੀ ਕਰਦੇ ਹਾਂ। ਸਾਰੇ ਸਿੰਘ ਫਤਿਹ ਬੁਲਾਉਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।